ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਆਪਾਂ ਅੱਜ ਕੱਲ੍ਹ ਤੁਹਾਡੇ ਨਾਲ ਜੋ ਪੁਸਤਕ ਸਾਂਝੀ ਕਰ ਰਹੇ ਹਾਂ, ਉਸ ਦਾ ਨਾਂ ਹੈ ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ। ਕੁਝ ਦਿਨ ਹੋ ਗਏ ਨੇ ਆਪਾਂ ਨੂੰ ਇਸ ਪੁਸਤਕ ਨੂੰ ਸ਼ੁਰੂ ਕੀਤਿਆਂ। ਉਸੇ ਲੜੀ ਨੂੰ ਜਾਰੀ ਰੱਖਦਿਆਂ ਆਪਾਂ ਅੱਜ ਅਗਲਾ ਭਾਗ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਅੱਜ ਦਾ ਜੋ ਭਾਗ ਹੈ, ਉਸ ਨੂੰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜਨਾਨ ਖਾਨੇ ਵਿੱਚ ਜਿੰਦਾਂ ਦਾ ਵਰਤ ਵਿਹਾਰ ਤੋਂ। ਅੱਜ ਦਾ ਜੋ ਟੌਪਿਕ ਆਪਾਂ ਸਟਾਰਟ ਕਰਨਾ ਹੈ ਹੁਣ, ਉਸ ਦਾ ਨਾਮ ਹੈ ਜਨਾਨ ਖਾਨੇ ਵਿੱਚ ਜਿੰਦਾਂ ਦਾ ਵਰਤੋਂ ਵਿਹਾਰ। ਚਾਚੜਾਂ ਪਿੰਡ 'ਚ ਜੰਮੀ ਪਲੀ ਜਿੰਦਾਂ ਸ਼ਾਹੀ ਡੋਲੇ 'ਚ ਬੈਠ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਰਾਣੀ ਦੇ ਰੂਪ ਵਿੱਚ ਸ਼ਾਹੀ ਮਹਿਲਾਂ ਵਿੱਚ ਆ ਗਈ। ਮਨ ਵਿੱਚ ਚਾਅ ਵੀ ਸੀ, ਪਰ ਨਾਲ ਹੀ ਪੇਕਿਆਂ ਤੋਂ ਵਿਛੜਨ ਦਾ ਦੁੱਖ ਵੀ ਅਤੇ ਅਣਜਾਣ ਮਾਹੌਲ 'ਚ ਆ ਪੁੱਜਣ ਦਾ ਖੌਫ ਵੀ। ਉਸ ਲਈ ਇਹ ਇੱਕ ਨਵੇਂ ਸੰਸਾਰ ਵਿੱਚ ਆ ਉਤਰਨ ਵਾਂਗ ਸੀ, ਜਿੱਥੇ ਉਸਨੇ ਆਪਣੇ ਰਹਿਣ-ਬਹਿਣ ਅਤੇ ਵਿਚਰਨ ਦੀ ਥਾਂ ਆਪ ਬਣਾਉਣੀ ਸੀ। ਸੋਹਣੀ ਦੇ ਨਾਲ-ਨਾਲ ਸਿਆਣੀ ਵੀ ਸੀ ਤੇ ਪਰਿਵਾਰ ਵੱਲੋਂ ਚੰਗੇ ਸੰਸਕਾਰ ਵੀ ਮਿਲੇ ਸਨ। ਇਸ ਕਰਕੇ ਉਸ ਨੂੰ ਲੱਗਦਾ ਸੀ ਕਿ ਉਹ ਸਾਰੇ ਕੁਝ 'ਤੇ ਕਾਬੂ ਪਾ ਲਵੇਗੀ, ਸਭ ਨੂੰ ਆਪਣਾ ਬਣਾ ਲਵੇਗੀ। ਤੇ ਹੋਇਆ ਵੀ ਇਸੇ ਤਰ੍ਹਾਂ ਹੀ। ਜਿਹੜੀ ਹਾਲਤ ਵਿੱਚ ਜਿੰਦਾਂ ਖਲੋਤੀ ਸੀ, ਉਸ ਵਿੱਚ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਮੌਜੂਦ ਸਨ। ਜਿਸ ਪੇਂਡੂ ਲੜਕੀ ਨੂੰ ਇੱਕੋ ਦਮ ਰਾਣੀ ਬਣਨ ਦਾ ਮੌਕਾ ਮਿਲ ਜਾਵੇ, ਉਹ ਜਾਂ ਤਾਂ ਹਵਾ ਵਿੱਚ ਉੱਡਣਾ ਸ਼ੁਰੂ ਕਰ ਦਿੰਦੀ ਹੈ, ਭਾਵ ਉਸ ਵਿੱਚ ਹੰਕਾਰ ਅਤੇ ਆਕੜ ਦਾ ਵਾਸ ਹੋ ਜਾਂਦਾ ਹੈ, ਤੇ ਜਾਂ ਫਿਰ ਉਹ ਅਹਿਸਾਸੇ ਕਮਤਰੀ ਦਾ ਸ਼ਿਕਾਰ ਹੋ ਕੇ ਆਪਣੇ ਆਪ ਨੂੰ ਹੀਣੀ, ਤੁੱਛ, ਵਿਚਾਰੀ ਸਮਝਣ ਲੱਗ ਪੈਂਦੀ ਹੈ। ਜਿੰਦਾਂ ਨਾਲ ਅਜਿਹਾ ਕੁਝ ਨਹੀਂ ਵਾਪਰਿਆ। ਸਗੋਂ ਉਸਨੇ ਬੜੀ ਸਹਿਜਤਾ ਨਾਲ ਮਹਾਰਾਜੇ ਦੇ ਜਨਾਨਖਾਨੇ ਵਿੱਚ ਆਪਣੀ ਅਜਿਹੀ ਥਾਂ ਬਣਾਈ ਕਿ ਉਹ ਮਹਾਰਾਜੇ ਦੇ ਨਾਲ-ਨਾਲ ਬਾਕੀ ਰਾਣੀਆਂ ਗੋਲੀਆਂ ਦੀ ਚਹੇਤੀ ਰਾਣੀ ਬਣ ਗਈ। ਪੁਰਾਣੇ ਵੇਲਿਆਂ ਵਿੱਚ ਰਾਜੇ ਮਹਾਰਾਜਿਆਂ ਦੀਆਂ ਕਈ-ਕਈ ਸ਼ਾਦੀਆਂ ਹੁੰਦੀਆਂ ਸਨ। ਕੁਝ ਵਿਆਹ ਉਹ ਪਰਿਵਾਰ ਦੀ ਸੰਮਤੀ ਨਾਲ ਕਰਵਾਉਂਦੇ ਸਨ। ਕੁਝ ਵਿਆਹ ਇੱਕ ਤਰ੍ਹਾਂ ਦੀਆਂ ਰਾਜਨੀਤਿਕ ਸੰਧੀਆਂ ਵਰਗੇ ਹੁੰਦੇ ਸਨ, ਜਿਨ੍ਹਾਂ ਦਾ ਉਦੇਸ਼ ਰਾਜਨੀਤਿਕ ਹੁੰਦਾ ਸੀ, ਤੇ ਕੁਝ ਵਿਆਹ ਉਹ ਆਪਣੇ ਮਨ ਦੇ ਪ੍ਰੇਮ ਉਛਾਲੇ ਨਾਲ ਕਰਵਾਉਂਦੇ ਹਨ। ਉਂਝ ਵੀ ਵਧੇਰੇ ਰਾਣੀਆਂ ਦਾ ਹੋਣਾ ਕਿਸੇ ਰਾਜੇ ਦੇ ਵੱਡੱਪਣ ਨੂੰ ਮਾਪਣ ਦਾ ਇੱਕ ਪੈਮਾਨਾ ਬਣ ਗਿਆ ਸੀ। ਕੁਝ ਰਾਜਿਆਂ ਦੇ ਮਹਿਲਾਂ 'ਚ ਤਾਂ ਰਾਣੀਆਂ ਦੀ ਤਾਦਾਦ ਸੈਂਕੜਿਆਂ ਵਿੱਚ ਪੁੱਜ ਜਾਂਦੀ ਸੀ। ਰਾਣੀਆਂ ਦੇ ਨਿਵਾਸ ਲਈ ਵੱਖਰੇ ਮਹਿਲ ਹਵੇਲੀਆਂ ਉਸਾਰੇ ਜਾਂਦੇ ਸਨ। ਰਾਣੀਆਂ ਦੇ ਇਸ ਨਿਵਾਸ ਦੇ ਵੱਖੋ ਵੱਖਰੇ ਨਾਮ ਇਤਿਹਾਸ ਵਿੱਚ ਮਿਲਦੇ ਹਨ।
ਮੁਸਲਮਾਨ ਮੁਗਲ ਸ਼ਾਸਕ ਇਸ ਰਾਣੀ ਨਿਵਾਸ ਨੂੰ ਹਰਮ ਕਹਿੰਦੇ ਸਨ। ਰਾਜਪੂਤ ਰਾਜੇ ਇਸ ਸਥਾਨ ਨੂੰ ਰਣਵਾਸ ਕਹਿੰਦੇ ਸਨ, ਜੋ ਰਾਣੀਵਾਸ ਦਾ ਹੀ ਇੱਕ ਤਦਭਵ ਰੂਪ ਹੈ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਸ ਜਗ੍ਹਾ ਨੂੰ ਜਨਾਨਖਾਨਾ ਆਖਿਆ ਜਾਂਦਾ ਸੀ। ਜਨਾਨਖਾਨਾ ਦਾ ਸ਼ਬਦੀ ਅਰਥ ਹੈ ਜਨਾਨੀਆਂ ਦੇ ਰਹਿਣ ਵਾਲੀ ਥਾਂ, ਪਰ ਇਸ ਨੂੰ ਰਾਣੀਆਂ ਦੇ ਨਿਵਾਸ ਸਥਾਨ ਦੇ ਅਰਥਾਂ ਵਿੱਚ ਲਿਆ ਜਾਂਦਾ ਸੀ। ਜਨਾਨਖਾਨੇ ਨੂੰ ਪਰਦੇ ਵਾਲੀ ਥਾਂ ਮੰਨਿਆ ਜਾਂਦਾ ਸੀ, ਜਿੱਥੇ ਹਰ ਕੋਈ ਨਹੀਂ ਜਾ ਸਕਦਾ ਸੀ। ਉੱਥੇ ਰਾਣੀਆਂ, ਮਹਾਰਾਣੀਆਂ ਤੇ ਉਹਨਾਂ ਦੀਆਂ ਗੋਲੀਆਂ ਦਾਸੀਆਂ ਹੀ ਰਹਿੰਦੀਆਂ ਸਨ। ਦਾਸੀਆਂ ਨੂੰ ਟਹਿਲਣਾਂ ਆਖਿਆ ਜਾਂਦਾ ਸੀ। ਜਨਾਨਖਾਨੇ ਦਾ ਤਕੜਾ ਸੁਰੱਖਿਆ ਪ੍ਰਬੰਧ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਕਈ ਵਿਆਹ ਕਰਵਾਏ। ਕਿੰਨੇ ਕਰਵਾਏ, ਇਸ ਬਾਰੇ ਕੋਈ ਨਿਤਾਰਾ ਨਹੀਂ ਹੋ ਸਕਿਆ, ਪਰ ਇਹ ਮੰਨਿਆ ਜਾਂਦਾ ਹੈ ਕਿ ਨੌ ਵਿਆਹ ਉਸਨੇ ਧਾਰਮਿਕ ਰਹੁ-ਰੀਤਾਂ ਨਾਲ ਕਰਵਾਏ। ਕੁਝ ਉੱਪਰ ਚਾਦਰ ਪਾਉਣ ਦੀ ਰਸਮ ਅਦਾ ਕਰਕੇ ਉਹਨਾਂ ਨੂੰ ਪਤਨੀ ਬਣਾਇਆ। ਕਈ ਇਤਿਹਾਸਕਾਰ ਉਸਦੇ ਵਿਆਹਾਂ ਦੀ ਗਿਣਤੀ 20 ਦੱਸਦੇ ਹਨ, ਕਈ 17 ਅਤੇ ਕਈ 11। ਵੱਖੋ ਵੱਖਰੇ ਵਿਚਾਰ ਹਨ। ਬਸ ਇਹ ਪੱਕਾ ਹੈ ਕਿ ਕਈ ਵਿਆਹ ਸਨ। ਮਹਾਰਾਜੇ ਦਾ ਸਭ ਤੋਂ ਪਹਿਲਾ ਵਿਆਹ ਤਾਂ ਉਸਦੇ ਬਾਲਪਨ ਵਿੱਚ ਹੀ 1796 ਵਿੱਚ ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਦੀ ਧੀ ਮਹਿਤਾਬ ਕੌਰ ਨਾਲ ਹੋ ਗਿਆ ਸੀ, ਜੋ ਸਰਦਾਰ ਜੈ ਸਿੰਘ ਕਨ੍ਹਈਆ ਮਿਸਲਦਾਰ ਦੀ ਪੋਤੀ ਸੀ। ਉਸ ਦਾ ਦੂਜਾ ਵਿਆਹ ਨਕਈ ਮਿਸਲ ਦੇ ਸਰਦਾਰ ਰਣ ਸਿੰਘ ਨਕਈ ਦੀ ਧੀ ਦਾਤਾਰ ਕੌਰ ਨਾਲ ਹੋਇਆ, ਜਿਸ ਦਾ ਅਸਲੀ ਨਾਂ ਰਾਜ ਕੌਰ ਸੀ। ਪਰ ਰਣਜੀਤ ਸਿੰਘ ਦੀ ਮਾਤਾ ਦਾ ਨਾਂ ਵੀ ਰਾਜ ਕੌਰ ਹੋਣ ਕਾਰਨ ਇਸ ਦਾ ਨਾਂ ਬਦਲ ਕੇ ਦਾਤਾਰ ਕੌਰ ਰੱਖ ਦਿੱਤਾ ਗਿਆ। ਨਕਈ ਮਿਸਲ ਦੀ ਹੋਣ ਕਾਰਨ ਉਸ ਨੂੰ ਮਾਈ ਨਕਈ ਵੀ ਆਖਿਆ ਜਾਂਦਾ ਸੀ। ਇਹ ਦੋਵੇਂ ਵਿਆਹ ਇੱਕ ਤਰ੍ਹਾਂ ਨਾਲ ਰਾਜਸੀ ਉਦੇਸ਼ ਦੀ ਸਿੱਧੀ ਵਾਲੇ ਵਿਆਹ ਸਨ। ਰਾਜਸੀ ਗੱਠਜੋੜ ਵਧਾਉਣ ਲਈ ਹੀ 1811 ਵਿੱਚ ਮਹਾਰਾਜੇ ਨੇ ਸਰਦਾਰ ਸਾਹਿਬ ਸਿੰਘ ਭੰਗੀ ਦੀ ਮੌਤ ਹੋ ਜਾਣ ਤੋਂ ਬਾਅਦ ਉਸ ਦੀਆਂ ਦੋ ਰਾਣੀਆਂ ਰਤਨ ਕੌਰ ਤੇ ਦਇਆ ਕੌਰ ਨੂੰ ਚਾਦਰ ਪਾ ਕੇ ਆਪਣੀਆਂ ਰਾਣੀਆਂ ਬਣਾ ਲਿਆ। ਇੰਜ ਹੀ ਇੱਕ ਮੁਹਿੰਮ ਵਿੱਚ ਕਾਂਗੜਾ ਵਿਖੇ ਗੋਰਖਿਆਂ ਨੂੰ ਹਰਾਉਣ ਤੋਂ ਬਾਅਦ ਕਾਂਗੜਾ ਦੇ ਰਾਜੇ ਸੰਸਾਰ ਚੰਦ ਨਾਲ ਸੰਬੰਧ ਹੋਰ ਗੂੜ੍ਹੇ ਕਰਨ ਲਈ ਉਸ ਦੀਆਂ ਦੋ ਪੁੱਤਰੀਆਂ ਗੁੱਡਣ ਅਤੇ ਰਾਜ ਬੰਸੋ ਨਾਲ ਵਿਆਹ ਕਰਵਾ ਲਿਆ। ਇਹ ਸਾਰੇ ਵਿਆਹ ਰਾਜਨੀਤਿਕ ਉਦੇਸ਼ਾਂ ਦੀ ਸਿੱਧੀ ਦੇ ਮੰਤਵ ਨਾਲ ਕਰਵਾਏ ਗਏ। ਮਹਾਰਾਜਾ ਰਣਜੀਤ ਸਿੰਘ ਨੇ 1815 ਵਿੱਚ ਚੰਦ ਕੌਰ ਨਾਲ, 1829 ਵਿੱਚ ਲਕਸ਼ਮੀ ਨਾਲ ਤੇ 1832 ਵਿੱਚ ਸੰਮਣ ਕੌਰ ਨਾਲ ਵਿਆਹ ਕਰਵਾਇਆ। 1802 ਵਿੱਚ ਉਸਨੇ ਪ੍ਰਸਿੱਧ ਨਾਚੀ ਮੋਰਾਂ ਨਾਲ ਵਿਆਹ ਕਰਵਾਇਆ ਸੀ, ਜਿਸ ਨੂੰ ਉਹ ਦਿਲੋਂ ਬਹੁਤ ਪਿਆਰ ਕਰਦਾ ਸੀ। ਇਸ ਵਿਆਹ 'ਤੇ ਮਹਾਰਾਜ ਨੂੰ ਭਾਵੇਂ ਆਪਣੇ ਨਜ਼ਦੀਕੀਆਂ ਦੀ ਨਾਰਾਜ਼ਗੀ ਵੀ ਝੱਲਣੀ ਪਈ ਸੀ। ਇਸੇ ਤਰ੍ਹਾਂ ਉਸਨੇ ਇੱਕ ਹੋਰ ਰੱਕਾਸਾ ਗੁਲਬਹਾਰ ਨਾਲ ਵੀ ਵਿਆਹ ਰਚਾਇਆ ਸੀ। ਉਸ ਦਾ ਅੰਤਿਮ ਵਿਆਹ 1835 ਵਿੱਚ ਮਹਾਰਾਣੀ ਜਿੰਦਾਂ ਨਾਲ ਹੋਇਆ। ਇਸ ਤੋਂ ਬਾਅਦ ਉਸਨੇ ਹੋਰ ਕੋਈ ਵਿਆਹ ਨਹੀਂ ਕਰਵਾਇਆ। ਉਪਰੋਕਤ ਵੇਰਵਿਆਂ ਤੋਂ ਅੰਦਾਜ਼ਾ ਹੋ ਹੀ ਜਾਂਦਾ ਹੈ ਕਿ ਜਨਾਨਖਾਨੇ ਦਾ ਕਿਹੋ ਜਿਹਾ ਮਾਹੌਲ ਹੋਵੇਗਾ। ਇੱਕ ਪਤੀ ਦੀਆਂ ਇੰਨੀਆਂ ਰਾਣੀਆਂ ਦਾ ਇੱਕੋ ਥਾਂ ਇਕੱਠਿਆਂ ਰਹਿਣਾ, ਜੋ ਵੱਖ-ਵੱਖ ਥਾਵਾਂ, ਧਰਮਾਂ ਅਤੇ ਰਾਜਵੰਸ਼ਾਂ ਨਾਲ ਸੰਬੰਧਿਤ ਸਨ, ਜਿਨ੍ਹਾਂ ਦੇ ਵਿਆਹੇ ਜਾਣ ਪਿੱਛੋਂ ਵੱਖੋ-ਵੱਖਰੇ ਉਦੇਸ਼ ਸਨ, ਜਿਨ੍ਹਾਂ ਦੇ ਵੱਖੋ-ਵੱਖਰੇ ਸੁਭਾਅ ਸਨ, ਭਵਿੱਖ ਦੇ ਵੱਖੋ-ਵੱਖਰੇ ਮਨਸੂਬੇ ਸਨ। ਨਿਸ਼ਚੇ ਹੀ ਜਿੰਦਾਂ ਲਈ ਇਹ ਇੱਕ ਬਿਲਕੁਲ ਵੱਖਰੀ ਦੁਨੀਆ ਸੀ। ਉਸਨੇ ਆਪਣੀ ਸੂਝ, ਦਲੇਰੀ, ਮਿੱਠੇ ਸੁਭਾਅ ਅਤੇ ਚੰਗੇ ਸੰਸਕਾਰਾਂ ਨਾਲ ਇਹਨਾਂ ਬਹੁਤ ਸਾਰੀਆਂ ਰਾਣੀਆਂ ਵਿੱਚ ਆਪਣੇ ਲਈ ਸਰਬੋਤਮ ਥਾਂ ਬਣਾਉਣੀ ਸੀ। ਮਹਾਰਾਜੇ ਦੀਆਂ ਨਜ਼ਰਾਂ ਵਿੱਚ ਸਭ ਤੋਂ ਪਿਆਰੀ ਤੇ ਸਭ ਤੋਂ ਵਧੀਆ ਰਾਣੀ ਸਾਬਤ ਹੋਣਾ ਸੀ ਤੇ ਕਿਸੇ ਵੀ ਪ੍ਰਕਾਰ ਦੇ ਵਿਵਾਦ ਤੋਂ ਬਚਣਾ ਸੀ। ਜਿੰਦਾਂ ਨੇ ਇਹ ਚੁਣੌਤੀ ਸਹਿਜੇ ਹੀ ਜਿੱਤ ਲਈ। ਉਹ ਮਹਾਰਾਜੇ ਦੇ ਇੰਨੇ ਨੇੜੇ ਹੋ ਗਈ, ਉਸ ਨੂੰ ਇੰਨੀ ਪਿਆਰੀ ਹੋ ਗਈ ਤੇ ਉਸ ਦੀ ਇੰਨੀ ਚਹੇਤੀ ਹੋ ਗਈ ਕਿ ਮਹਾਰਾਜੇ ਨੇ ਉਸ ਨੂੰ ਪਿਆਰ ਨਾਲ ਮਹਿਬੂਬਾ ਰਾਣੀ ਦਾ ਖਿਤਾਬ ਦੇ ਦਿੱਤਾ। ਉਹ ਉਸ ਨੂੰ ਮਹਿਬੂਬਾ ਆਖ ਕੇ ਬੁਲਾਉਂਦਾ ਸੀ। ਉਹ ਜਨਾਨਖਾਨੇ ਵਿੱਚ ਹੁੰਦੀਆਂ ਸਾਜ਼ਿਸ਼ਾਂ, ਬਦਖੋਈਆਂ, ਸ਼ਿਕਾਇਤਬਾਜ਼ੀਆਂ ਅਤੇ ਆਪਸੀ ਸਾੜੇ ਤੋਂ ਬਚ ਕੇ ਰਹੀ। ਬਾਕੀ ਰਾਣੀਆਂ ਨੂੰ ਵੱਡੀਆਂ ਭੈਣਾਂ ਵਾਂਗ ਸਤਿਕਾਰ ਦਿੰਦੀ ਰਹੀ। ਮਹਾਰਾਜ ਦੇ ਪੁੱਛਣ 'ਤੇ ਵੀ ਜਨਾਨਖਾਨੇ ਦੀ ਕੋਈ ਮਾੜੀ ਸੂਚਨਾ ਉਸ ਦੀ ਜ਼ਬਾਨ 'ਤੇ ਨਹੀਂ ਆਉਂਦੀ ਸੀ। ਇੰਜ ਉਹ ਮਹਾਰਾਜੇ ਦੀ ਚਹੇਤੀ ਰਾਣੀ ਹੋਣ ਦੇ ਨਾਲ-ਨਾਲ ਦੂਜੀਆਂ ਰਾਣੀਆਂ ਤੋਂ ਵੀ ਸੁਨੇਹੇ ਲੈਂਦੀ ਸੀ। ਦਾਸੀਆਂ, ਗੋਲੀਆਂ ਨਾਲ ਚੰਗਾ ਸਲੂਕ ਰੱਖਦੀ ਸੀ ਤੇ ਉਹਨਾਂ ਦੀਆਂ ਨਜ਼ਰਾਂ ਵਿੱਚ ਵੀ ਜਿੰਦਾਂ ਦੀ ਬੜੀ ਕਦਰ ਸੀ। ਜਨਾਨਖਾਨੇ ਦੀ ਦੇਖ-ਰੇਖ ਦੀ ਜ਼ਿੰਮੇਵਾਰੀ ਇੱਕ ਮੁਸਲਮਾਨ ਅਹਿਲਕਾਰ ਫ਼ਕੀਰ ਨੂਰੁੱਦੀਨ ਦੇ ਹਵਾਲੇ ਸੀ, ਜੋ ਬੇਹੱਦ ਨੇਕ ਮੁਸਲਮਾਨ ਸੀ ਤੇ ਉਸ ਦਾ ਨਾਂ ਵਾਂਗ ਫ਼ਕੀਰੀ ਉਸ ਅੰਦਰ ਰਮੀ ਹੋਈ ਸੀ। ਉਹ ਵੀ ਜਿੰਦਾਂ ਦੇ ਵਰਤੋਂ ਵਿਹਾਰ ਤੋਂ ਪ੍ਰਭਾਵਿਤ ਸੀ ਅਤੇ ਮਹਾਰਾਜੇ ਅੱਗੇ ਜਿੰਦਾਂ ਦੀ ਵਡਿਆਈ ਹੀ ਕਰਿਆ ਕਰਦਾ ਸੀ। ਕਈ ਵਾਰ ਮਹਾਰਾਜਾ ਜਨਾਨਖਾਨੇ ਵਿੱਚ ਆਪਣਾ ਦਰਬਾਰ ਲਗਾਉਂਦਾ ਸੀ, ਜਿੱਥੇ ਨਾਚ-ਗਾਣੇ ਦੀਆਂ ਮਹਿਫ਼ਲਾਂ ਸਜਦੀਆਂ ਸਨ। ਰਾਣੀਆਂ ਨਾਲ ਗੱਲਾਂ-ਬਾਤਾਂ ਹੁੰਦੀਆਂ ਸਨ। ਉਹਨਾਂ ਦੇ ਦੁੱਖ-ਸੁੱਖ ਨਾਲ ਸਾਂਝ ਪਾਈ ਜਾਂਦੀ ਸੀ। ਉਹਨਾਂ ਦੇ ਗਿਲੇ, ਸ਼ਿਕਵੇ, ਸ਼ਿਕਾਇਤਾਂ ਦੀ ਸੁਣਵਾਈ ਹੁੰਦੀ ਸੀ। ਆਮ ਤੌਰ 'ਤੇ ਇਹਨਾਂ ਮਹਿਫ਼ਲਾਂ ਵਿੱਚ ਰਾਣੀਆਂ ਇੱਕ ਦੂਜੀ ਖ਼ਿਲਾਫ਼ ਮਨ ਦੀ ਭੜਾਸ ਕੱਢਦੀਆਂ ਸਨ, ਪਰ ਜਿੰਦਾਂ ਨੇ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ। ਉਹ ਹਮੇਸ਼ਾ ਆਪਣੇ ਰਾਜ਼ੀ-ਖੁਸ਼ੀ ਹੋਣ ਦੀ ਇਤਲਾਹ ਹੀ ਦਿੰਦੀ ਸੀ। ਗਿਆਨੀ ਸੋਹਣ ਸਿੰਘ ਸੀਤਲ ਆਪਣੇ ਨਾਵਲ ਮਹਾਰਾਣੀ ਜਿੰਦਾਂ ਵਿੱਚ ਅਜਿਹੀ ਇੱਕ ਮਹਿਫ਼ਿਲ ਦਾ ਹਾਲ ਬਿਆਨ ਕਰਦਿਆਂ ਦੱਸਦੇ ਹਨ ਕਿ ਜਦੋਂ ਮਹਾਰਾਜੇ ਨੇ ਜਿੰਦਾਂ ਨੂੰ ਪੁੱਛਿਆ ਕਿ ਤੁਹਾਨੂੰ ਕਿਸੇ ਰਾਣੀ ਖ਼ਿਲਾਫ਼ ਸ਼ਿਕਾਇਤ ਹੋਵੇ ਤਾਂ ਦੱਸੋ, ਤਦ ਜਿੰਦਾਂ ਨੇ ਕਿਹਾ, ਨਹੀਂ ਸਰਕਾਰ, ਮੈਨੂੰ ਕਿਸੇ ਦੇ ਖ਼ਿਲਾਫ਼ ਕੋਈ ਸ਼ਿਕਾਇਤ ਨਹੀਂ, ਮੈਂ ਸਭ ਦੀ ਛੋਟੀ ਭੈਣ ਹਾਂ। ਤੇ ਫਿਰ ਜਿੰਦਾਂ ਮਹਾਰਾਜ ਨੂੰ ਕਹਿ ਦਿੰਦੀ ਹੈ, ਸਰਕਾਰ, ਜਿਸ ਦਿਲ ਵਿੱਚ ਮਹਾਰਾਜ ਦਾ ਪਿਆਰ ਵਸ ਗਿਆ ਏ, ਉਸ ਵਿੱਚ ਘਿਰਣਾ ਜਾਂ ਈਰਖਾ ਵਾਸਤੇ ਗੁੰਜਾਇਸ਼ ਹੀ ਕਿੱਥੇ ਰਹਿ ਗਈ ਏ। ਐਸੇ ਪਿਆਰ ਭਰੇ ਬੋਲ ਮਹਾਰਾਜਾ ਦੇ ਦਿਲ ਵਿੱਚ ਉਤਰ ਜਾਂਦੇ ਸਨ ਤੇ ਉਹ ਕਹਿ ਉੱਠਦਾ ਸੀ, ਤੁਸੀਂ ਸਰਕਾਰ ਦਾ ਮਨ ਮੋਹ ਲਿਆ ਹੈ, ਸਰਕਾਰ ਨੂੰ ਤੁਹਾਡੇ ਨਾਲ ਦਿਲੋਂ ਪਿਆਰ ਹੈ। ਇੰਜ ਮਹਾਰਾਜਾ ਜਿੰਦਾਂ ਨੂੰ ਪਤਨੀ ਦੇ ਨਾਲ-ਨਾਲ ਮਸ਼ੂਕਾ ਦਾ ਦਰਜਾ ਵੀ ਦਿੰਦਾ ਸੀ। ਉਹ ਉਸ ਦਾ ਪਤੀ ਵੀ ਸੀ ਤੇ ਪ੍ਰੇਮੀ ਵੀ, ਤੇ ਉਹ ਉਸ ਦੀ ਪਤਨੀ ਵੀ ਸੀ ਤੇ ਮਹਿਬੂਬਾ ਵੀ। ਇਸੇ ਕਰਕੇ ਹੀ ਉਸ ਨੇ ਜਿੰਦਾਂ ਨੂੰ ਮਹਿਬੂਬਾ ਰਾਣੀ ਦਾ ਖਿਤਾਬ ਦਿੱਤਾ ਸੀ।
ਤੇ ਇਸੇ ਕਰਕੇ ਉਸਨੇ ਰਾਜਾ ਧਿਆਨ ਸਿੰਘ ਦੇ ਵਾਰ-ਵਾਰ ਕਹਿਣ 'ਤੇ ਵੀ ਜਿੰਦਾਂ ਤੋਂ ਬਾਅਦ ਕਿਸੇ ਹੋਰ ਨਾਲ ਵਿਆਹ ਨਹੀਂ ਸੀ ਕਰਵਾਇਆ। ਅਸਲ ਵਿੱਚ ਰਾਜਾ ਧਿਆਨ ਸਿੰਘ ਨਹੀਂ ਸੀ ਚਾਹੁੰਦਾ ਕਿ ਮਹਾਰਾਜਾ ਵਿਆਹ ਕਰਵਾਉਣੇ ਬੰਦ ਕਰੇ ਅਤੇ ਕੋਈ ਰਾਣੀ ਮਹਾਰਾਜੇ 'ਤੇ ਇੰਨਾ ਪ੍ਰਭਾਵ ਪਾ ਲਵੇ ਕਿ ਉਸ ਦਾ ਰਾਜ ਪ੍ਰਬੰਧ ਵਿੱਚ ਸਿੱਧਾ ਦਖਲ ਹੋ ਜਾਵੇ। ਧਿਆਨ ਸਿੰਘ ਦੇ ਢਿੱਡ ਵਿੱਚ ਮੈਲ ਸੀ। ਉਹ ਸਾਜ਼ਸ਼ੀ ਸੀ ਤੇ ਉਸ ਦੀ ਕੂਟਨੀਤੀ ਮਹਾਰਾਜੇ ਨੂੰ ਅਯਾਸ਼ੀ ਵਿੱਚ ਪਾ ਕੇ ਆਪਣਾ ਦਬਦਬਾ ਬਣਾਈ ਰੱਖਣ ਦੇ ਆਹਰ ਵਿੱਚ ਸੀ। ਪਰ ਮਹਾਰਾਜਾ ਜਿੰਦਾਂ ਤੋਂ ਇੰਨਾ ਪ੍ਰਭਾਵਿਤ ਸੀ ਕਿ ਉਸ ਨੇ ਆਪਣੇ ਡੋਗਰੇ ਵਜ਼ੀਰ ਰਾਜਾ ਧਿਆਨ ਸਿੰਘ ਨੂੰ ਕਹਿ ਦਿੱਤਾ, "ਰਾਜਾ ਸਾਹਿਬ, ਜਦ ਕੋਈ ਪੁਰਸ਼ ਸਿਖਰ 'ਤੇ ਪਹੁੰਚ ਜਾਏ ਤਾਂ ਉਹਨੂੰ ਰੁਕ ਜਾਣਾ ਚਾਹੀਦਾ ਹੈ।" ਸੱਚਮੁੱਚ ਹੀ ਰਾਣੀ ਜਿੰਦਾਂ ਹੁਸਨ ਅਤੇ ਪ੍ਰੀਤ ਦਾ ਸਿਖਰ ਸੀ। ਉਸਨੇ ਮਹਾਰਾਜੇ ਨੂੰ ਇਸ ਕਦਰ ਪ੍ਰਭਾਵਿਤ ਕਰ ਲਿਆ ਕਿ ਉਸ ਨੂੰ ਮਹਾਰਾਣੀ ਦਾ ਖਿਤਾਬ ਵੀ ਮਿਲ ਗਿਆ। ਮਹਾਰਾਜੇ ਦੇ ਸਿਰਫ ਦੋ ਰਾਣੀਆਂ ਨੂੰ ਮਹਾਰਾਣੀ ਦਾ ਅਖਵਾਉਣ ਦਾ ਮਾਣ ਪ੍ਰਾਪਤ ਹੋਇਆ। ਇਹ ਰਾਣੀਆਂ ਦਾਤਾਰ ਕੌਰ ਅਤੇ ਜਿੰਦਾਂ ਸਨ। ਮਹਾਰਾਜਾ ਕਈ ਰਾਜਸੀ ਮਸਲਿਆਂ ਵਿੱਚ ਉਹਨਾਂ ਨਾਲ ਮਸ਼ਵਰਾ ਵੀ ਕਰਨ ਲੱਗ ਪਿਆ ਸੀ। ਇੰਜ ਰਾਣੀ ਜਿੰਦਾਂ ਨੇ ਪਿਆਰ, ਸਤਿਕਾਰ, ਸਲੀਕੇ ਨਾਲ ਜਿੱਥੇ ਜਨਾਨਖਾਨੇ ਵਿੱਚ ਇੱਕ ਸਤਿਕਾਰਯੋਗ ਸਥਾਨ ਬਣਾਇਆ, ਉੱਥੇ ਮਹਾਰਾਜੇ ਦੇ ਦਿਲ ਵਿੱਚ ਵੀ ਆਪਣੇ ਪ੍ਰਤੀ ਬੇਹੱਦ ਪਿਆਰ ਭਰ ਦਿੱਤਾ, ਜਿਸ ਨਾਲ ਉਹ ਮਹਾਰਾਜੇ ਦੀ ਸਭ ਤੋਂ ਚਹੇਤੀ ਰਾਣੀ ਯਾਨੀ ਮਹਿਬੂਬਾ ਰਾਣੀ ਬਣ ਗਈ। ਪੁੱਤਰ ਦਾ ਜਨਮ। ਮਹਾਰਾਣੀ ਜਿੰਦਾਂ ਨੇ 4 ਸਤੰਬਰ 1838 ਵਾਲੇ ਦਿਨ ਇੱਕ ਚੰਨ ਵਰਗੇ ਪੁੱਤਰ ਨੂੰ ਜਨਮ ਦਿੱਤਾ, ਜੋ ਇਤਿਹਾਸ ਵਿੱਚ ਸਿੱਖ ਰਾਜ ਦੇ ਅੰਤਮ ਰਾਜੇ ਵਜੋਂ ਪ੍ਰਸਿੱਧ ਹੋਇਆ। ਵਧਾਈਆਂ ਨਾਲ ਜਿੰਦਾਂ ਦਾ ਮਹਿਲ ਅਤੇ ਸਾਰਾ ਰਾਜ ਦਰਬਾਰ ਗੂੰਜ ਉੱਠਿਆ। ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ। ਪੁੱਤਰ ਰੱਜ ਕੇ ਸੋਹਣਾ ਸੀ ਤੇ ਉਸ ਦੀ ਸ਼ਕਲ ਸੂਰਤ ਵੀ ਜਿੰਦਾਂ ਨਾਲ ਮਿਲਦੀ-ਜੁਲਦੀ ਸੀ। ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਉਸ ਵੇਲੇ ਅੰਮ੍ਰਿਤਸਰ ਵਿੱਚ ਸੀ। ਮੁਨਸ਼ੀ ਗੋਬਿੰਦ ਸਹਾਇ ਨੇ ਲਾਹੌਰੋਂ ਅੰਮ੍ਰਿਤਸਰ ਆ ਕੇ ਮਹਾਰਾਜੇ ਨੂੰ ਇਹ ਸ਼ੁਭ ਸੂਚਨਾ ਦਿੱਤੀ। ਰਾਜਾ ਧਿਆਨ ਸਿੰਘ ਦੇ ਆਦੇਸ਼ ਅਨੁਸਾਰ ਮੁਨਸ਼ੀ ਫਲਾਂ ਦੇ ਟੋਕਰੇ ਤੇ ਤਾਜ਼ਾ ਸਬਜ਼ੀਆਂ ਵੀ ਨਾਲ ਲੈ ਗਿਆ। ਸੁਣ ਕੇ ਮਹਾਰਾਜਾ ਗਦਗਦ ਹੋ ਗਿਆ। ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮੁਨਸ਼ੀ ਨੂੰ ਧਨ ਅਤੇ ਤੋਹਫ਼ਿਆਂ ਨਾਲ ਲੱਦ ਦਿੱਤਾ। ਸ਼ਹਿਜ਼ਾਦੇ ਕੁੰਵਰ ਦਾ ਭਵਿੱਖ ਜਾਣਨ ਲਈ ਰਾਜ ਜੋਤਸ਼ੀ ਬੁਲਾਏ ਗਏ। ਭਵਿੱਖ ਬਾਰੇ ਕਿਸ ਨੂੰ ਪਤਾ ਹੁੰਦਾ ਹੈ? ਸਭ ਨੇ ਤਾਰੀਫ਼ਾਂ ਦੇ ਪੁੱਲ ਬੰਨ੍ਹ ਕੇ ਇਨਾਮ ਪ੍ਰਾਪਤ ਕੀਤੇ। ਕੁੰਵਰ ਦੇ ਜਨਮ ਦੀ ਖੁਸ਼ੀ ਵਿੱਚ ਗਰੀਬ-ਗੁਰਬੇ ਨੂੰ ਦਿਲ ਖੋਲ੍ਹ ਕੇ ਦਾਨ ਦਿੱਤਾ ਗਿਆ। ਅਕਾਲ ਪੁਰਖ ਦਾ ਧੰਨਵਾਦ ਕਰਨ ਲਈ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਗਿਆ। ਮਹਾਰਾਣੀ ਜਿੰਦਾਂ ਬਾਲਕ ਨੂੰ ਗੋਦੀ ਵਿੱਚ ਚੁੱਕੀ ਦੂਜੀਆਂ ਰਾਣੀਆਂ ਵਿੱਚ ਬੈਠੀ ਫੁੱਲ ਹੀ ਨਹੀਂ ਸਮਾ ਰਹੀ ਸੀ। ਭੋਗ ਤੋਂ ਬਾਅਦ ਕੀਰਤਨ ਹੋਇਆ। ਗੁਰਮਰਿਆਦਾ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚੋਂ ਵਾਕ ਲੈ ਕੇ ਕੁੰਵਰ ਦਾ ਨਾਂ ਰੱਖਿਆ ਗਿਆ। ਵਾਕ ਦਾ ਪਹਿਲਾ ਅੱਖਰ ਦ ਨਿਕਲਿਆ। ਦ ਤੋਂ ਦਲੀਪ ਸਿੰਘ ਨਾਮ ਰੱਖ ਦਿੱਤਾ ਗਿਆ। ਇੰਜ ਇਹ ਬਾਲਕ ਕੁੰਵਰ ਦਲੀਪ ਸਿੰਘ ਕਰਕੇ ਬੁਲਾਇਆ ਜਾਣ ਲੱਗਾ ਤੇ ਬਾਅਦ ਵਿੱਚ ਇਹੋ ਦਲੀਪ ਸਿੰਘ ਮਹਾਰਾਜਾ ਦਲੀਪ ਸਿੰਘ ਵਜੋਂ ਪ੍ਰਸਿੱਧ ਹੋਇਆ ਅਤੇ ਸਿੱਖ ਰਾਜ ਦਾ ਅੰਤਮ ਮਹਾਰਾਜਾ ਅਖਵਾਇਆ।
ਦਲੀਪ ਸ਼ਬਦ ਦੀ ਵਿਉਂਤਬੱਤੀ ਅਤੇ ਇਸ ਦੇ ਅਰਥਾਂ ਸੰਬੰਧੀ ਕੁਝ ਲੋਕ ਭੁਲੇਖੇ ਵਿੱਚ ਪੈ ਜਾਂਦੇ ਹਨ। ਦਲੀਪ ਸ਼ਬਦ ਦਲ ਸ਼ਬਦ ਤੋਂ ਬਣਿਆ ਹੈ, ਦਿਲ ਸ਼ਬਦ ਤੋਂ ਨਹੀਂ। ਇਸ ਨੂੰ ਕਦੇ ਵੀ ਦਿਲੀਪ ਆਖ ਕੇ ਨਹੀਂ ਲਿਖਿਆ ਜਾਂਦਾ। ਇਸ ਦਾ ਸੰਬੰਧ ਦਲ ਸ਼ਬਦ ਨਾਲ ਹੈ, ਜਿਸ ਦਾ ਅਰਥ ਫੌਜ ਜਾਂ ਸੈਨਾ ਹੈ। ਇੰਜ ਦਲੀਪ ਸ਼ਬਦ ਦਾ ਅਰਥ ਫੌਜਾਂ, ਸੈਨਾ, ਦਲ ਦਾ ਮਾਲਕ ਕਰਕੇ ਜਾਣਿਆ ਜਾਣਾ ਚਾਹੀਦਾ ਹੈ। ਅੰਗਰੇਜ਼ਾਂ ਨੇ ਇਸ ਨੂੰ ਦੁਲੀਪ ਸਿੰਘ ਲਿਖਣਾ ਸ਼ੁਰੂ ਕਰ ਦਿੱਤਾ। ਇਸੇ ਕਰਕੇ ਅੰਗਰੇਜ਼ੀ ਵਿੱਚ ਲਿਖੀਆਂ ਇਤਿਹਾਸ ਦੀਆਂ ਬਹੁਤੀਆਂ ਕਿਤਾਬਾਂ ਵਿੱਚ ਦੁਲੀਪ ਸਿੰਘ ਹੀ ਲਿਖਿਆ ਹੋਇਆ ਹੈ। ਭਾਵੇਂ ਇਹ ਸ਼ਬਦ ਜੋੜ ਵੀ ਇਸ ਗੱਲ ਨੂੰ ਸਪਸ਼ਟ ਕਰਦੇ ਹਨ ਕਿ ਦਲੀਪ ਸ਼ਬਦ ਦਾ ਮੂਲ ਸ਼ਬਦ ਦਿਲ ਨਹੀਂ, ਦਲ ਹੈ, ਕਿਉਂਕਿ ਦਿਲ ਨੂੰ ਮੂਲ ਸ਼ਬਦ ਮੰਨ ਕੇ ਇਸ ਨੂੰ DILIP ਵਜੋਂ ਲਿਖਿਆ ਜਾਣਾ ਸੀ। ਕੁੰਵਰ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਸੀ। ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਸ ਨੇ ਉਸ ਦੇ ਜੰਮਣ ਤੋਂ ਕੁਝ ਸਮਾਂ ਬਾਅਦ ਹੀ ਉਸ ਦੇ ਨਾਂ ਜਾਗੀਰ ਲਵਾ ਦਿੱਤੀ ਅਤੇ ਰਾਣੀ ਜਿੰਦਾਂ ਦੀ ਜਾਗੀਰ ਵਿੱਚ ਵਾਧਾ ਕਰ ਦਿੱਤਾ। ਉਸ ਦੀ ਸੁੱਖ ਸੁਵਿਧਾ ਦਾ ਪੂਰਾ ਖਿਆਲ ਰੱਖਿਆ ਗਿਆ। ਜਿੰਦਾਂ ਨੂੰ ਮਹਾਰਾਣੀ ਦਾ ਖਿਤਾਬ ਮਿਲ ਗਿਆ। ਕੁੰਵਰ ਦਲੀਪ ਸਿੰਘ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦੇ ਹੋਰ ਵੀ ਕਈ ਪੁੱਤਰ ਸਨ। ਉਸ ਦੀਆਂ ਵੱਖ-ਵੱਖ ਰਾਣੀਆਂ ਦੀ ਕੁੱਖੋਂ ਹੇਠ ਲਿਖੇ ਪੁੱਤਰਾਂ ਦਾ ਜਨਮ ਹੋਇਆ: ਕੁੰਵਰ ਖੜਕ ਸਿੰਘ, ਕੁੰਵਰ ਸ਼ੇਰ ਸਿੰਘ, ਕੁੰਵਰ ਤਾਰਾ ਸਿੰਘ, ਕੁੰਵਰ ਮੁਲਤਾਨਾ ਸਿੰਘ, ਕੁੰਵਰ ਕਸ਼ਮੀਰਾ ਸਿੰਘ, ਕੁੰਵਰ ਪਸ਼ੌਰਾ ਸਿੰਘ, ਕੁੰਵਰ ਦਲੀਪ ਸਿੰਘ। ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹੋਰ ਵੀ ਪੁੱਤਰ ਸੀ, ਜੋ 2 ਸਾਲ ਦੀ ਉਮਰ ਵਿੱਚ ਚਲਾਣਾ ਕਰ ਗਿਆ ਸੀ। ਸਮਝਣ ਦੀ ਆਸਾਨੀ ਦੇ ਉਦੇਸ਼ਾਂ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ-ਪੋਤਰਿਆਂ ਦਾ ਉਹਨਾਂ ਦੀਆਂ ਮਾਵਾਂ ਸਮੇਤ ਵੇਰਵਾ ਇਸ ਅਨੁਸਾਰ ਦਿੱਤਾ ਜਾ ਰਿਹਾ ਹੈ। ਮਹਾਰਾਜਾ ਰਣਜੀਤ ਸਿੰਘ। ਖੜਕ ਸਿੰਘ, ਮਾਤਾ ਦਾਤਾਰ ਕੌਰ, ਨੌ ਨਿਹਾਲ ਸਿੰਘ। ਸ਼ੇਰ ਸਿੰਘ, ਮਾਤਾ ਮਹਿਤਾਬ ਕੌਰ, ਪ੍ਰਤਾਪ ਸਿੰਘ, ਸ਼ਿਵਦੇਵ ਸਿੰਘ। ਤਾਰਾ ਸਿੰਘ, ਮਾਤਾ ਮਹਿਤਾਬ ਕੌਰ। ਮੁਲਤਾਨਾ ਸਿੰਘ, ਮਾਤਾ ਰਤਨ ਕੌਰ। ਕਸ਼ਮੀਰਾ ਸਿੰਘ, ਮਾਤਾ ਦਇਆ ਕੌਰ। ਪਸ਼ੌਰਾ ਸਿੰਘ, ਮਾਤਾ ਦਇਆ ਕੌਰ। ਦਲੀਪ ਸਿੰਘ, ਮਾਤਾ ਰਾਣੀ ਕੌਰ। Victor Dalip Singh, Frederick Dalip Singh, Albert Dalip Singh. Dalip Singh ਦੇ 6 ਵੱਡੇ ਭਰਾ ਹੋਣ ਦੇ ਬਾਵਜੂਦ ਦਲੀਪ ਸਿੰਘ ਨੂੰ ਪੂਰਾ ਪਿਆਰ ਮਿਲਿਆ। ਮਹਾਰਾਜਾ ਉਸ ਨੂੰ ਬੜੀ ਉਚੇਚ ਨਾਲ ਮਿਲਦਾ ਸੀ, ਚਾਅ ਲਾਡ ਕਰਦਾ ਸੀ। ਪਰ ਹੋਣੀ ਹੱਸ ਰਹੀ ਸੀ। ਕਿਸੇ ਨੂੰ ਕੀ ਖ਼ਬਰ ਸੀ ਕਿ ਸਭ ਤੋਂ ਛੋਟਾ ਹੋਣ ਦੇ ਬਾਵਜੂਦ ਸਿੱਖ ਰਾਜ ਦਾ ਤਾਜ ਉਸ ਦੇ ਸਿਰ 'ਤੇ ਟਿਕ ਜਾਣਾ ਹੈ। ਉਸਨੇ ਪੰਜਾਬ ਦਾ ਮਹਾਰਾਜਾ ਬਣ ਜਾਣਾ ਹੈ, ਪਰ ਆਖਰੀ ਮਹਾਰਾਜਾ। ਕੀ ਪਤਾ ਸੀ ਕਿ ਉਸ ਨੂੰ ਆਪਣੇ ਵਤਨ 'ਚ ਰਹਿਣਾ ਵੀ ਨਸੀਬ ਨਹੀਂ ਹੋਣਾ। ਕੀ ਪਤਾ ਸੀ ਕਿ ਉਸਨੇ ਸੱਤ ਸਮੁੰਦਰ ਪਾਰ ਬੇਗਾਨੀ ਧਰਤੀ 'ਤੇ ਅੰਤਮ ਸੁਆਸ ਲੈਣੇ ਹਨ। ਕੀ ਪਤਾ ਸੀ ਕਿ ਜਿਹੜੀ ਮਾਂ ਉਸ ਤੋਂ ਵਾਰੀ ਘੋਲ ਜਾ ਰਹੀ ਹੈ, ਉਸ ਨੂੰ ਤੱਕ-ਤੱਕ ਕੇ ਨਹੀਂ ਰੱਜਦੀ। ਉਸਨੇ ਰਾਜਮਾਤਾ ਤਾਂ ਬਣ ਜਾਣਾ ਹੈ, ਪਰ ਆਖਰੀ। ਕੀ ਪਤਾ ਸੀ ਕਿ ਉਸਨੇ ਰਾਜ ਭਾਗ ਦੇ ਨਾਲ-ਨਾਲ ਆਪਣਾ ਪੁੱਤਰ ਵੀ ਗਵਾ ਲੈਣਾ ਹੈ।
ਉਸਨੇ ਬੇਗਾਨੀਆਂ ਧਰਤੀਆਂ 'ਤੇ ਖੱਜਲ ਹੋਣਾ ਹੈ ਤੇ ਮੌਤ ਤੋਂ ਬਾਅਦ ਉਸਦੀ ਚਿਤਾ ਲਈ ਵੀ ਪੰਜਾਬ ਦੀ ਧਰਤੀ ਨਸੀਬ ਨਹੀਂ ਹੋਣੀ। ਹੋਣੀ ਸੱਚਮੁੱਚ ਹੱਸ ਰਹੀ ਸੀ। ਪ੍ਰਸਿੱਧ ਪੰਥਕ ਢਾਡੀ ਸਰਦਾਰ ਸੋਹਣ ਸਿੰਘ ਸੀਤਲ ਲਿਖਦੇ ਹਨ। ਕੁਦਰਤ ਰਾਣੀ ਉਸ 'ਤੇ ਤੁੱਠੀ ਕਿਰਪਾ ਧਾਰ, ਬਖਸ਼ਿਆ ਲਾਲ ਦਲੀਪ ਸਿੰਘ ਮਹਿਲਾਂ ਦਾ ਸਰਦਾਰ। ਕਿਸਮਤ ਨਾਲ ਵਿਅੰਗ ਦੇ ਹੱਸੀ ਮੂੰਹ ਪਸਾਰ, ਰੋਲਾਂਗੀ ਪਰਦੇਸ ਮੈਂ ਇਹ ਲਾਲਾਂ ਦਾ ਹਾਰ। ਸੀਤਲ ਹਾਰਨ ਲੇਖ ਜਾਂ ਫੁੱਲ ਬਣ ਅੰਗਿਆਰ। ਧੰਨਵਾਦ, ਸ਼ੁਕਰੀਆ। ਅੱਗੇ ਦਾ ਭਾਗ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜੀ। ਤਦ ਤੱਕ ਲਈ ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।